ਹਾਂ ਦੋਸਤੋ, ਕੀ ਹੁੰਦਾ ਵੀ ਇੱਕ ਵਾਰੀ ਮੇਰੇ ਘਰ ਦਾ ਸਮਾਨ ਚੋਰੀ ਹੋ ਜਾਂਦਾ ਤੇ ਥਾਣੇ ਰਪਟ ਲਿਖਾਉਣ ਜਾਂਦੇ ਆ। ਮੁਨਸ਼ੀ ਕਹਿੰਦਾ ਵੀ ਮੱਲ੍ਹੀ, ਥਾਣੇ 'ਚ ਕਿਵੇਂ? ਉਹ ਮੈਂ ਕਿਹਾ, ਸਰ ਜੀ, ਚੋਰ ਸਾਡੇ ਨੇ ਚੋਰੀ ਕਰਕੇ ਸਾਰਾ ਕੁਝ ਨੇ ਹੂੰਝ ਕੇ ਧਰ ਗਏ, ਭਾਂਡੇ ਵੀ ਨਹੀਂ ਛੱਡੇ ਉਹਨਾਂ, ਸੂਟ ਤੇ ਗਹਿਣੇ ਕੱਢੇ ਉਹਨਾਂ, ਘਰ ਵਾਲੀ ਦੀ ਸੁਰਖੀ ਬਿੰਦੀ ਉਹ ਵੀ ਫਿਰਦੀ ਗਾਲਾਂ ਦਿੰਦੀ, ਤੇ ਬੱਠਲ ਬਾਲਟੀ ਕੱਲ੍ਹ ਸੀ ਲੀਤਾ, ਆਟੇ ਵਾਲਾ ਨਾਲੇ ਪੀਪਾ, ਉਹ ਚਾਹ ਵਾਲੀ ਥਰਮੋਸ ਤੇ ਕੜਛੀ ਉਹ ਵੀ ਹਾਲੇ ਨਹੀਂ ਸੀ ਵਰਤੀ, ਤੇ ਕੰਮ ਥੋੜਾ ਛੇਤੀ ਦਾ ਹੈ, ਲੱਗਦਾ ਹੈ ਕਿ ਭੇਤੀ ਦਾ ਹੈ। ਮੁਨਸ਼ੀ ਕਹਿੰਦਾ, ਯਾਰ ਪੁਲਿਸ ਨੂੰ ਤਾਂ ਪਹਿਲਾਂ ਹੀ ਵਿਹਲ ਨਹੀਂ ਹੁੰਦੀ, ਸੰਭਾਲ ਕੇ ਰੱਖਣਾ ਸੀ। ਮੈਂ ਕਿਹਾ, ਮੁਨਸ਼ੀ, ਤੁਸੀਂ ਲਿਖ ਲਓ ਪਰਚਾ, ਜੋ ਬਣੂ ਮੈਂ ਦੇ ਦੂੰ ਖਰਚਾ, ਪਰ ਤੁਸੀਂ ਇਹ ਫੜ ਲਓ ਬੰਦੇ ਕਰਦੇ ਜਿਹੜੇ ਮਾੜੇ ਧੰਦੇ। ਜੁੱਤੀ ਚੱਪਲ ਤੇ ਜਰਾਬਾਂ ਉਹ ਸਭ ਕੁਝ ਲੈ ਗਏ ਵਾਂ ਨਵਾਬਾਂ, ਕੁੱਤਿਆਂ ਵਾਲੀ ਬੋਰੀ ਲੈ ਗਏ, ਸਮਾਨ ਉਹਦੇ ਚ ਪਾ ਕੇ ਲੈ ਗਏ, ਚਟਨੀ ਵਾਲਾ ਕੂੰਡਾ ਲੈ ਗਏ, ਫੇਰ ਕੇ ਸਾਰਾ ਖੂੰਜਾ ਲੈ ਗਏ, ਤੇ ਜਵਾਕਾਂ ਵਾਲੇ ਪੋਤਰੇ ਧੋਤੇ ਰੁਮਾਲ ਸਮਝ ਕੇ ਲੈ ਗਏ ਕੁੱਤੇ। ਉਹ ਕਹਿੰਦੇ, ਯਾਰ ਤੂੰ ਐਂ ਦੱਸ ਵੀ ਸਮਾਨ ਕਿੰਨੇ ਕੁ ਦਾ ਸੀ? ਉਹ ਮੈਂ ਕਿਹਾ, ਦੋ ਢਾਈ ਲੱਖ ਦਾ ਸੀ ਜਨਾਬ, ਲਾ ਕੇ ਦੱਸਦਾ ਮੈਂ ਹਿਸਾਬ। ਤੇ ਐਲ ਈ ਡੀ ਪੂਰੇ ਬੱਤੀ ਦੀ ਸੀ, ਫਰਿੱਜ ਕਿਸ਼ਤਾਂ ਤੇ ਚੱਕੀ ਸੀ ਜੀ, ਕੰਪਿਊਟਰ ਸੀ ਇੱਕ ਤੀਹ ਹਜ਼ਾਰ ਹੀ, ਉਹਦੀ ਵੀ ਉਹਨਾਂ ਲਾਤੀ ਵਾਰੀ, ਫੋਨ ਸਾਡਾ ਇੱਕ ਐਪਲ ਸੀ ਜੀ, ਤੇ ਵਧੀਆ ਰੇਂਜਰ ਸਾਈਕਲ ਸੀ ਜੀ, ਲੈਪਟਾਪ ਵਿੱਚ ਬੈੱਡ ਪਿਆ ਸੀ, ਉਹ ਵੀ ਉਹਨਾਂ ਕੱਢ ਲਿਆ ਜੀ, ਘਰ ਵਾਲੀ ਦੇ ਸੈਂਡਲ ਸੀ ਜੀ, ਤੇ ਇੱਕ ਸਾਈਕਲ ਦਾ ਹੈਂਡਲ ਸੀ ਜੀ, ਕੁੱਤਿਆਂ ਵਾਲੀ ਸੰਗਲੀ ਸੀ ਜੀ, ਉਹ ਵੀ ਸਾਡੀ ਮੰਗਵੀਂ ਸੀ ਜੀ, ਬੋਤਲ ਇੱਕ ਸੀ ਦਾਰੂ ਵਾਲੀ, ਉਹ ਵੀ ਉਹਨਾਂ ਕੰਜਰਾਂ ਪਾ ਲਈ। ਕਹਿੰਦਾ, ਹੋਰ? ਉਹ ਮੈਂ ਕਿਹਾ, ਦਾਤੀ ਫਰੇ ਦੋ ਪੱਖੇ ਸੀ ਜੀ, ਬੜੇ ਸਾਂਭ ਕੇ ਰੱਖੇ ਸੀ ਜੀ, ਗੈਸ ਸਿਲੰਡਰ ਚੁੱਲ੍ਹਾ ਨਾਲੇ ਤੋੜ ਦਿੱਤੇ ਸਭ ਜਿੰਦੇ ਤਾਲੇ, ਤੇ ਬਾਹਰ ਬੱਲਬ ਸਭ ਲਾਹ ਕੇ ਲੈ ਗਏ, ਬੂਟ ਧੋਤੇ ਮੇਰੇ ਪਾ ਕੇ ਲੈ ਗਏ। ਉਹ ਕੋਲਗੇਟ ਤੇ ਦੁੱਧ ਮਧਾਣੀ, ਕੀ ਦੱਸਾਂ ਮੈਂ ਰਾਮ ਕਹਾਣੀ, ਚਾਰ ਕਿਲੋ ਸੀ ਕੱਢਿਆ ਖੋਇਆ, ਤੇ ਉਹ ਵੀ ਉਹਨਾਂ ਕੰਜਰਾਂ ਢੋਇਆ। ਉਹ ਚਾਹ ਲਈ ਜਿਹੜਾ ਦੁੱਧ ਸੀ ਰੱਖਿਆ, ਉਹ ਵੀ ਉਹਨਾਂ ਚੋਰਾਂ ਡੱਫਿਆ, ਕੋਈ ਨਹੀਂ ਛੱਡਿਆ, ਸਭ ਕੁਝ ਲੈ ਗਏ, ਮੈਨੂੰ ਤਾਂ ਵਿੱਚ ਚੱਕਰਾਂ ਪਾ ਗਏ। ਕਹਿੰਦੀ, ਹੋਰ? ਉਹ ਮੈਂ ਕਿਹਾ, ਚਾਰ ਕੁ ਤੋਲੇ ਸੋਨੇ ਦੇ ਸੀ, ਸਵਾ ਕੁ ਲੱਖ ਦੇ ਹੋਣੇ ਨੇ ਜੀ, ਤੇ ਪਿੱਤਲ ਦੇ ਕੁਝ ਭਾਂਡੇ ਸੀ, ਚਾਰ ਟਰੇਆਂ ਦੇਸੀ ਆਂਡੇ ਸੀ, ਫਰਿੱਜ ਵਿੱਚੋਂ ਸਭ ਸਬਜ਼ੀ ਲੈ ਗਏ, ਮੀਟ ਮੁਰਗੇ ਦਾ ਉਹ ਵੀ ਖਾ ਗਏ, ਤੇ ਕੱਛੇ ਪਰਨੇ ਤੇ ਬਣਾਉਣਾ ਇਹ ਵੀ ਸਭ ਕੁਝ ਦੱਸਣਾ ਪੈਣਾ। ਕਹਿੰਦਾ, ਦੱਸੀ ਚੱਲ, ਛੱਡੀ ਕੁਛ ਨਾ। ਉਹ ਮੈਂ ਕਿਹਾ, ਕੰਘੀ ਵਾਲੇ ਵਾਲ ਸੀ ਸਰ ਜੀ, ਤੇ ਸਣੇ ਲਿਫਾਫਾ ਲੈ ਗਏ ਧਰ ਜੀ, ਭੁੱਕੀ ਵਾਲੀ ਡੱਬੀ ਸੀ ਜੀ, ਉਹ ਵੀ ਹਾਲੇ ਲੱਭੀ ਨਹੀਂ ਜੀ, ਤੇ ਆਤੇ ਅੰਬ ਦੇ ਅਚਾਰ ਦਾ ਡੱਬਾ, ਫਲੱਸ਼ ਵਾਲਾ ਇੱਕ ਲੋਹੇ ਦਾ ਡੱਬਾ। ਉਹ ਕਹਿੰਦਾ, ਹੁਣ ਬਹੁਤ ਹੋ ਗਿਆ ਵੀ ਹੁਣ ਤੂੰ ਰਹਿਣ ਦੇ, ਹੁਣ ਆਪਦਾ ਨਾਂ ਪਤਾ ਲਿਖਾ ਤੇ ਜਾ। ਮੈਂ ਕਿਹਾ, ਨਾਂ ਪਤਾ ਲਿਖ ਲਓ, ਸ਼ਮਸ਼ੇਰ ਮੱਲ੍ਹੀ, ਪਿੰਡ ਫੂਲ ਟਿਕਾਣਾ, ਪਾਰਕ ਬਾਗ ਦੇ ਮਗਰ ਦੀ ਜਾਣਾ। ਫੋਨ ਨੰਬਰ ਵੀ ਦੱਸਾਂ ਸਰ ਜੀ, ਆਉਣ ਲੱਗੇ ਜਾਂ ਦੇਣਾ ਕਰ ਜੀ। ਉਹ ਨੱਬੇ ਪੰਜ ਸੌ ਪੈਂਹਠ ਹੈ ਅੱਗੇ, ਬਾਹਠ ਤੇ ਪੰਜ ਸੌ ਚੌਵੀ ਲੱਗੇ। ਦਿਓ ਇਜਾਜ਼ਤ, ਹੁਣ ਮੈਂ ਜਾਵਾਂ, ਪਊ ਤਾਂ ਨਹੀਂ ਮੈਨੂੰ ਮੁੜ ਕੇ ਆਉਣਾ? ਉਹ ਕਹਿੰਦੇ, ਮੁੜ ਕੇ ਨਹੀਂ ਆਉਣਾ ਪੈਂਦਾ, ਸਾਡਾ ਚਾਹ ਪਾਣੀ ਕਰ ਤੇ ਤੂੰ ਜਾ। ਉਹ ਮੈਂ ਕਿਹਾ, ਸੌ ਰੁਪਏ ਕੋਲ ਨੇ ਮੇਰੇ, ਕੁਝ ਰੱਖ ਲਓ, ਕੁਝ ਮੋੜ ਦਿਓ ਮੇਰੇ, ਤੇ ਮੇਰੇ ਹੁੰਦੇ ਫਿਕਰ ਨਾ ਕਰਿਓ, ਖੁੱਲੇ ਖਰਚੇ ਰੱਜ ਕੇ ਕਰਿਓ, ਲੋੜ ਪਈ ਤਾਂ ਫੇਰ ਦੱਸ ਦਿਓ, ਕੰਮ ਵਾਲੇ ਪਰ ਫੱਟੇ ਚੱਕ ਦਿਓ, ਪੈਸੇ ਨੇ ਕਿਹੜਾ ਨਾਲ ਹੈ ਜਾਣਾ, ਉਹ ਬਣਿਆ ਰਹਿ ਜੇ ਆਉਣਾ ਜਾਣਾ। ਚੰਗਾ ਜੀ, ਹੁਣ ਮੈਂ ਹਾਂ ਚੱਲਦਾ, ਤੇ ਕੁਝ ਨਹੀਂ ਖਾਧਾ ਪੀਤਾ ਕੱਲ੍ਹ ਦਾ। ਚੰਗਾ, ਸਤਿ ਸ੍ਰੀ ਅਕਾਲ ਜਨਾਬ, ਬਾਕੀ ਮਗਰੋਂ ਕਰਾਂਗੇ ਹਿਸਾਬ। ਮੈਂ ਕਿਹਾ, ਪਹਿਲਾਂ ਮੇਰੀ ਚੋਰੀ ਲੱਭ ਦਿਓ। ਸੋ ਦੋਸਤੋ, ਮੇਰੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਨਾਲੇ ਮੇਰਾ ਨਵਾਂ ਚੈਨਲ ਆਜੋ ਹੱਸੀਏ, ਕਿਉਂਕਿ ਦੁਨੀਆ ਟੈਨਸ਼ਨ 'ਚ ਹੈ, ਤੇ ਫਿਰ ਆਜੋ ਹੱਸੀਏ, ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।